ਜੈ ਸ਼੍ਰੀ ਬਾਲਾ ਜੀ, ਮੈਂ ਤਰੁਣ SINGLA COMMUNICATION ਤੋਂ ਅੱਜ ਤੁਹਾਡੇ ਲਈ ਲੈ ਕੇ ਆਇਆ Vivo ਦਾ V fifty, ਜਿਹੜਾ ਬਹੁਤ ਹੀ V series ਦਾ ਪ੍ਰੀਮੀਅਮ ਫੋਨ ਆ ਜੀ। ਤਾਂ ਕਿ ਗਿਫਟਾਂ ਦੀ ਕਿ ਇਹਨਾਂ ਨਾਲ ਜਿਹੜੇ ਗਿਫਟ ਮਿਲਦੇ ਨੇ ਉਹ ਕਿਵੇਂ ਮਿਲਦੇ ਨੇ। ਪਹਿਲਾਂ ਤਾਂ ਆਫਰ ਸੁਣ ਲਓ ਜੀ, ਫਿਰ ਪੂਰੀ ਜਾਣਕਾਰੀ ਦਊਂ। ਵੀਡੀਓ ਥੋੜੀ ਲੰਬੀ ਹੋ ਜੂ ਜੀ, ਦੇਖਣ ਵਾਲੀ ਵੀਡੀਓ ਆ, ਤੁਹਾਡੀ ਜਾਣਕਾਰੀ ਵਾਲੀ ਵੀਡੀਓ ਆ, ਲਾਸਟ ਤੱਕ ਜ਼ਰੂਰ ਦੇਖਿਓ। Vivo V fifty ਹੈ ਜੀ, ਕੰਪਨੀ ਰੇਟ ਹੈਗਾ ਤੇਤੀ ਹਜ਼ਾਰ ਰੁਪਏ। Vivo V fifty ਤੇ ਕੰਪਨੀ ਨੇ ਡਿਸਕਾਊਂਟ ਦਿੱਤਾ ਜੀ, ਡਿਸਕਾਊਂਟ ਨਹੀਂ ਦਿੱਤਾ, ਸਕੀਮ ਦਿੱਤੀ ਆ V sixty ਆਨ ਕਰਕੇ ਕਿ ਇਹ ਜਿਹੜੇ ਮਾਰਕੀਟ ਦੇ ਵਿੱਚ ਸਟਾਕ ਪਿਆ ਇਹ ਖਤਮ ਕਰ ਦਈਏ। ਕਮ ਇਹ ਜਿਹੜੇ ਗਿਫਟ ਹੁੰਦੇ ਨੇ ਦੁਕਾਨਦਾਰ ਆਪਣੇ ਪ੍ਰੋਫਿਟ ਦੇ ਵਿੱਚੋਂ ਜਾਂ ਆਪਣੇ ਵੱਲੋਂ ਨਹੀਂ ਦਿੰਦਾ ਹੁੰਦਾ। ਕੁਝ ਕੁ ਮਾਡਲਾਂ ਦੇ ਉੱਤੇ ਕੰਪਨੀ ਦੀ ਸਪੋਰਟ ਮਿਲਦੀ ਹੁੰਦੀ ਆ ਜਾਂ ਪ੍ਰਾਈਸ ਡ੍ਰੌਪ ਹੋ ਜਾਂਦੇ ਨੇ ਜਾਂ ਉਹਨਾਂ ਤੇ ਸਕੀਮ ਆ ਜਾਂਦੀ ਆ। ਹੁਣ ਇਹਦੀ ਸਕੀਮ ਦੀ ਗੱਲ ਕਰਦੇ ਆ, ਇਹ ਹੈਗਾ ਤੇਤੀ ਹਜ਼ਾਰ ਰੁਪਏ ਦਾ ਫੋਨ, ਲਾਈਵ ਡੈਮੋ ਆਪਣੇ ਕੋਲ ਅਵੇਲੇਬਲ ਹੈ ਜੀ, ਤੁਸੀਂ ਚਲਾ ਕੇ ਫੀਲ ਕਰਕੇ ਲੈ ਜਾ ਸਕਦੇ ਹੋ। ਇਹਦੇ ਉੱਤੇ ਜਿਹੜੀ ਸਕੀਮ ਆ, ਆਪਾਂ ਇਹਦੇ ਨਾਲ ਪੰਦਰਾਂ ਗਿਫਟ ਲਾਏ ਨੇ, ਪ੍ਰੀਮੀਅਮ ਗਿਫਟ, ਔਰ ਜਿਹੜੇ ਗਿਫਟ ਨੇ ਉਹ ਸਾਰੇ ਕੰਪਨੀ ਦੇ ਨੇ। ਸਪੋਜ਼ ਕਰੋ ਜਿਵੇਂ ਬੋਟ ਦੇ ਹੈੱਡਫੋਨ, ਠੀਕ ਹੈ, Vivo ਦੇ ਹੈੱਡਫੋਨ, ਚਪਾਤੀ ਬਾਕਸ ਹੈ ਦੋ ਪੀਸਾਂ ਦਾ, ਸੁਪਰੀਮ ਦਾ ਬੱਤੀ ਪੀਸ ਦਾ ਡਿਨਰ ਸੈੱਟ ਆ। ਤੇ ਇਹਨਾਂ ਦੀ ਜਿਹੜੀ ਅਸਲ ਕੀਮਤ ਹੋਊਗੀ ਗਿਫਟ ਦੀ, ਇਹਨਾਂ ਦੀ ਹੋਊਗੀ ਪੰਤਾਲੀ ਸੌ ਤੋਂ ਪੰਜ ਹਜ਼ਾਰ ਰੁਪਏ। ਅਗਰ ਇਹਨਾਂ ਦੀ ਆਪਾਂ ਐਮ ਆਰ ਪੀ ਦੀ ਗੱਲ ਕਰਦੇ ਹਾਂ ਤਾਂ ਐਮ ਆਰ ਪੀ ਤਾਂ ਬਾਕਸ ਤੋਂ ਦੇਖ ਕੇ ਤਾਂ ਵੀਹ ਹਜ਼ਾਰ ਪਲੱਸ ਹੋ ਜਾਂਦੀ ਹੈ, ਪੱਚੀ ਹਜ਼ਾਰ ਤੇ ਐਮ ਆਰ ਪੀ ਪਹੁੰਚ ਜਾਂਦੀ ਹੈ ਜੀ। ਜਿਹੜਾ ਤੇਤੀ ਹਜ਼ਾਰ ਰੁਪਏ ਵਾਲਾ ਫੋਨ ਆ, ਅਗਰ ਤੁਸੀਂ ਵਿਦਆਊਟ ਗਿਫਟ ਲੈਣਾ ਤਾਂ ਇਹ ਤੇ ਪੰਜ ਹਜ਼ਾਰ ਰੁਪਏ ਦਾ ਡਿਸਕਾਊਂਟ ਆ ਜੀ, ਫਲੈਟ ਡਿਸਕਾਊਂਟ ਆ, ਡਿਸਕਾਊਂਟ ਕੋਈ ਨਹੀਂ ਕਰਦਾ। ਗਿਫਟਾਂ ਦੇ ਵਿੱਚ ਝੋਲ ਮੋਲ, ਇਹ ਗਿਫਟ ਅਸਲ ਦੇ ਵਿੱਚ ਤੁਹਾਡੇ ਹੀ ਪੈਸਿਆਂ ਦੇ ਹੁੰਦੇ ਨੇ, ਠੀਕ ਹੈ। ਅਗਰ ਜਿਹੜਾ ਬੰਦਾ ਸਤਾਈ ਹਜ਼ਾਰ ਰੁਪਏ ਦੇ ਨਾਲ ਤੁਹਾਨੂੰ ਇੱਕ ਗਿਫਟ ਵੀ ਦਿੰਦਾ ਜਾਂ ਦਸ ਗਿਫਟ ਵੀ ਦਿੰਦਾ, ਉਹਨੂੰ ਗਿਫਟ ਮੰਨਿਆ ਜਾ ਸਕਦਾ। ਤੇਤੀ ਹਜ਼ਾਰ ਰੁਪਏ ਦੇ ਵਿੱਚ ਤੁਹਾਡੇ ਨਾਲ ਧੋਖਾ ਹੋ ਰਿਹਾ ਜੀ। ਜਿੰਨੇ ਵੀ ਤੁਸੀਂ ਸਾਡੇ ਤੋਂ ਵੀ ਲੈਂਦੇ ਹੋ, ਅਸੀਂ ਹਰ ਵੀਡੀਓ ਦੇ ਵਿੱਚ ਕਹਿੰਦੇ ਆ ਕਿ ਕਸਟਮਰ ਗਿਫਟ ਦੇ ਪਿੱਛੇ, ਲਾਲਚ ਦੇ ਪਿੱਛੇ ਨਾ ਜਾਵੇ, ਉਹਨਾਂ ਦੇ ਅਸਲ ਕੀਮਤ ਦੇਖ ਕੇ ਪੈਸੇ ਲੈਸ ਕਰਵਾ ਕੇ ਮੋਬਾਈਲ ਲਿਆ ਕਰੋ। ਜਿਹੜੀ ਇਹਦੀ ਅਸਲ ਕੀਮਤ ਆ ਉਹਦੇ ਹੈਗੀ ਹੈ ਪੰਜ ਹਜ਼ਾਰ ਰੁਪਏ। ਤੇਤੀ ਹਜ਼ਾਰ ਰੁਪਏ ਦਾ ਫੋਨ ਤੁਹਾਨੂੰ ਅਗਰ ਤੁਸੀਂ ਕੈਸ਼ ਲੈਣਾ ਤਾਂ ਸਤਾਈ ਹਜ਼ਾਰ ਰੁਪਏ ਦਾ ਪਏਗਾ। ਕ੍ਰੈਡਿਟ ਕਾਰਡ ਦੀਆਂ ਆਫਰਾਂ ਵੀ ਮਿਲਣਗੀਆਂ, ਪੱਚੀ ਸੌ ਰੁਪਏ ਕ੍ਰੈਡਿਟ ਕਾਰਡ ਤੇ ਡਿਸਕਾਊਂਟ ਚੱਲਦਾ ਜੀ, ਬਜਾਜ 'ਚ ਵੀ ਅਵੇਲੇਬਲ ਮਿਲੂਗਾ। ਹੁਣ ਆਉਂਦੇ ਆਪਾਂ ਸਕੀਮ ਤੇ। ਇਹਦੇ ਨਾਲ ਜਿਹੜੇ ਪੰਦਰਾਂ ਗਿਫਟ ਨੇ, ਇੱਕ ਚਪਾਤੀ ਬਾਕਸ ਆ ਜੀ, ਬੱਤੀ ਪੀਸ ਦਾ ਡਿਨਰ ਸੈੱਟ, ਬੋਟ ਦੀ ਜਿਹੜੀ ਓਰੀਜਨਲ ਘੜੀ ਆ, ਐਮ ਆਰ ਪੀ ਤੇ ਅੱਠ ਹਜ਼ਾਰ ਰੁਪਏ ਆ, ਪਰ ਇਹਦੀ ਜਿਹੜੀ ਅਸਲ ਕੀਮਤ ਆ ਉਹ ਤੇਰਾਂ ਸੌ ਰੁਪਏ ਆ ਜੀ। ਬੋਟ ਦੇ ਜਿਹੜੇ ਪੰਜ ਸੌ ਰੁਪਏ ਦੇ ਐਮ ਆਰ ਪੀ ਵਾਲੇ ਢਾਈ ਸੌ ਰੁਪਏ ਦੇ ਹੈੱਡਫੋਨ ਨੇ ਜੀ। Vivo ਦਾ ਓਰੀਜਨਲ ਹੈੱਡਫੋਨ, ਇਹ ਕਾਪੀ ਨਹੀਂ ਹੈਗਾ, ਕੋਈ ਸੌ ਪੰਜਾਹ ਰੁਪਏ ਵਾਲਾ ਹੈੱਡਫੋਨ ਨਹੀਂ, ਸਾਢੇ ਚਾਰ ਸੌ ਰੁਪਏ ਦਾ ਓਰੀਜਨਲ ਹੈੱਡਫੋਨ ਆ ਜੀ। ਦਸ ਹਜ਼ਾਰ ਐਮ ਐਚ ਦੀ ਪਾਵਰ ਬੈਂਕ, ਵਧੀਆ ਵਾਲੇ ਏਅਰਪੋਡ, ਸੱਤ ਸੱਤ ਸਟ੍ਰੈਪ ਵਾਲੀ ਵਾਚ, ਇੱਕ girlish watch, neck band, U V glass cover, ਠੀਕ ਹੈ ਜੀ, ਕਾਰ ਬਲੂਟੁੱਥ ਔਰ ਇੱਕ ਵਾਚ। ਇਹ ਜਿਹੜੇ ਪੰਦਰਾਂ ਗਿਫਟ ਨੇ ਇਹਨਾਂ ਦੀ ਅਸਲ ਕੀਮਤ ਤਾਂ ਪੰਜ ਹਜ਼ਾਰ ਹੀ ਆ। ਜਿਹੜੇ ਹੁਣ ਆਪਣੇ ਗਿਫਟਾਂ ਦੇ ਨਾਮ ਤੇ ਧੋਖਾ ਹੋ ਰਿਹਾ ਜੀ ਤੁਹਾਡੇ ਨਾਲ, ਤੁਸੀਂ ਕੋਈ ਵੀ ਮੋਬਾਈਲ ਲੈਂਦੇ ਹੋ ਤਾਂ ਗਿਫਟ ਦੇ ਲਾਲਚ ਤੇ ਨਹੀਂ ਲੈਣਾ ਹੈਗਾ। ਤੁਸੀਂ ਕੋਈ ਵੀ ਮੋਬਾਈਲ ਲੈਣ ਤੋਂ ਪਹਿਲਾਂ ਉਹਦਾ ਅਸਲ ਕੀਮਤ ਪੁੱਛੋ ਤੇ ਉਹਦੇ ਗਿਫਟਾਂ ਦੇ ਪੈਸੇ ਜ਼ਰੂਰ ਲੈਸ ਕਰਾਇਆ ਕਰੋ। ਕਈ ਦੁਕਾਨਦਾਰ ਕੀ ਕਰਦੇ ਨੇ, ਕਹਿ ਦਿੰਦੇ ਨੇ ਜੀ ਇਹ ਗਿਫਟ ਅਸੀਂ ਆਪਦੇ ਮਾਰਜਨ ਤੋਂ ਦਿੰਦੇ ਆ, ਇਹ ਅਸੀਂ ਫ੍ਰੀ ਦਿੱਤੇ ਨੇ, ਤੁਹਾਡੇ ਪੈਸੇ ਨਹੀਂ ਲੈਸ ਹੋਣੇ। ਅਗਰ ਦੁਕਾਨਦਾਰ ਆਪਣੇ ਮਾਰਜਨ ਦੇ ਵਿੱਚੋਂ ਗਿਫਟ ਦੇ ਸਕਦਾ ਤਾਂ ਉਹਦੇ ਪੈਸੇ ਵੀ ਲੈਸ ਕਰ ਸਕਦਾ। ਅਸੀਂ ਹਰ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ, ਗਿਫਟ ਵਾਲਾ ਜਿਹੜਾ ਕਸਟਮਰ ਗਿਫਟ ਮੰਗਦਾ ਤਾਂ ਉਹਨੂੰ ਗਿਫਟ ਵੀ ਦਿੰਦੇ ਆ, ਜਿਹੜਾ ਪੈਸੇ ਲੈਸ ਕਰਦਾ ਪੈਸੇ ਵੀ ਲੈਸ ਕਰਦੇ ਆ। ਜਿਹੜਾ ਅਸਲ Vivo V fifty ਦਾ ਅੱਜ ਦਾ ਰੇਟ ਆ ਜੀ ਉਹ ਸਤਾਈ ਹਜ਼ਾਰ ਰੁਪਏ ਕੈਸ਼ ਦਾ ਰੇਟ ਆ, ਤੇਤੀ ਹਜ਼ਾਰ ਰੁਪਏ ਰੇਟ ਨਹੀਂ ਹੈਗਾ, ਠੀਕ ਹੈ ਜੀ। ਅਗਰ ਤੁਸੀਂ ਗਿਫਟ ਨਹੀਂ ਲੈਣੇ ਤਾਂ ਸਤਾਈ ਹਜ਼ਾਰ ਰੁਪਏ ਦਾ ਤੁਸੀਂ ਮੇਰੇ ਤੋਂ ਜਿੰਨੇ ਮਰਜ਼ੀ ਸੈੱਟ ਲੈ ਜਾ ਸਕਦੇ ਹੋ। ਅਗਰ ਗਿਫਟ ਲੈਣੇ ਨੇ ਤਾਂ ਤੇਤੀ ਹਜ਼ਾਰ ਰੁਪਏ ਦੇ ਵਿੱਚ ਪੱਚੀ ਹਜ਼ਾਰ ਐਮ ਆਰ ਪੀ ਵਾਲੇ ਪੰਜ ਹਜ਼ਾਰ ਦੇ ਐਕਚੁਅਲ ਅਸਲ ਕੀਮਤ ਵਾਲੇ ਗਿਫਟ ਨੇ ਜੀ, ਇਹਦੇ ਬਿਲਕੁਲ ਫ੍ਰੀ ਨੇ। ਅਸੀਂ ਜਦੋਂ ਵੀ ਕਸਟਮਰ ਨੂੰ ਕਿਸੇ ਨੂੰ ਵੀ ਕੋਈ ਵੀ ਸੈੱਟ ਵੇਚਦੇ ਆ ਤਾਂ ਉਹਨਾਂ ਨੂੰ ਗਿਫਟਾਂ ਦੇ ਬਾਰੇ ਵੀ ਦੱਸਦੇ ਆ ਤੇ ਨਾਲ ਉਹਨਾਂ ਦੀ ਅਮਾਉਂਟ ਦੱਸ ਕੇ ਲੈਸ ਕਰਕੇ ਵੀ ਦੱਸਦੇ ਆ। ਵੈਸੇ ਤਾਂ ਬਹੁਤੇ ਕਸਟਮਰ ਸਿਆਣੇ ਹੋ ਚੁੱਕੇ ਨੇ ਜੀ, ਉਹ ਦੱਸਦੇ ਨੇ, ਕਹਿੰਦੇ ਨੇ ਕਿ ਵੀ ਤੁਸੀਂ ਗਿਫਟਾਂ ਦੇ ਪੈਸੇ ਲੈਸ ਕਰ ਦਿਓ, ਅਸੀਂ ਆਪਣੀ ਲੋੜ ਮੁਤਾਬਕ ਜ਼ਰੂਰਤ ਮੁਤਾਬਕ ਗਿਫਟ ਲੈਣਾ, ਕਿਉਂਕਿ ਪੰਦਰਾਂ ਗਿਫਟਾਂ ਦੇ ਵਿੱਚੋਂ ਦੋ ਜਾਂ ਤਿੰਨ ਗਿਫਟ ਬੰਦਾ ਯੂਜ਼ ਕਰਦਾ, ਬਾਕੀ ਘਰੇ ਲਿਜਾ ਕੇ ਸਿੱਟ ਦਿੰਦਾ, ਉਹ ਕੰਮ ਨਹੀਂ ਆਉਂਦੇ। ਇਹ ਗਿਫਟਾਂ ਦਾ ਜਿਹੜਾ ਝੋਲ ਮੋਲ ਆ ਜੀ, ਇਹ ਇਹ ਹੁੰਦਾ ਕਿ ਸਸਤੀਆਂ ਆਈਟਮਾਂ ਨੇ ਹੁੰਦੀਆਂ ਨੇ ਜਿਨ੍ਹਾਂ ਦਾ ਸਾਈਜ਼ ਵੱਡਾ ਹੁੰਦਾ ਤੇ ਐਮ ਆਰ ਪੀਆਂ ਵੱਡੀਆਂ ਹੁੰਦੀਆਂ ਨੇ, ਉਹ ਮਤਲਬ ਗਿਫਟ ਦੇ ਤੌਰ ਤੇ ਲਾ ਕੇ, ਠੀਕ ਹੈ ਜੀ, ਇੱਕ ਧੋਖਾ ਕੀਤਾ ਜਾਂਦਾ। ਇਹੋ ਜਿਹੇ ਧੋਖੇ ਤੋਂ ਤੁਸੀਂ ਬਚੋ ਤੇ ਜਿਹੜਾ ਵੀ ਕੋਈ ਵੀ ਮੋਬਾਈਲ ਲੈਣਾ ਉਹ ਬਿਨਾਂ ਗਿਫਟ ਤੋਂ ਤੇ ਗਿਫਟ ਦੇ ਨਾਲ ਇੱਕ ਵਾਰ ਜ਼ਰੂਰ ਪਤਾ ਕਰਿਆ ਕਰੋ ਤੇ ਇਹੋ ਜਿਹੀ ਆਫਰਾਂ ਦੇ ਲਈ ਸ- ਸੱਚਾਈ ਲਈ ਪੇਜ ਕਰੋ ਫੋਲੋ, ਵਿਜ਼ਿਟ ਕਰੋ SINGLA COMMUNICATION, Chohman road, Malaud. Thank you.